ਪ੍ਰਾਈਮ ਏਸ਼ੀਆ ਟੀਵੀ ਤੇ ਤੁਹਾਡਾ ਸਭ ਦਾ ਹੀ ਬਹੁਤ ਸਵਾਗਤ। ਤੁਸੀਂ ਦੇਖ ਰਹੇ ਹੋ Prime Canada Alberta ਦੀ ਰਾਜਧਾਨੀ ਐਡਮਿੰਟਨ ਤੋਂ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਪ੍ਰਾਈਮ ਅਲਬਰਟਾ ਦੇ ਅੱਜ ਦੇ ਸਫ਼ਰ ਵੱਲ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ Powerschool ਡੇਟਾ ਚੋਰੀ ਦੀ। ਜਿਸ ਤਰ੍ਹਾਂ ਕਿ ਸਾਲ ਸ਼ੁਰੂ ਹੋਣ ਦੇ ਨਾਲ ਨਾਲ ਹੀ ਇਸ ਸੰਬੰਧੀ ਖਬਰ ਆਈ ਸੀ ਕਿ ਪਿਛਲੇ ਸਾਲ ਦੇ ਐਂਡ ਵਾਲੇ ਹਫਤੇ ਦੇ ਵਿੱਚ ਡੇਟਾ ਚੋਰੀ ਹੋਇਆ ਹੈ ਤੇ ਇਸ ਦੇ ਨਾਲ ਬਹੁਤ ਸਾਰੇ ਸਟੂਡੈਂਟਸ ਦੀ ਜੋ ਇਨਫੋਰਮੇਸ਼ਨ ਹੈ ਉਹ ਕੰਪਰੋਮਾਈਜ਼ ਹੋਈ ਹੈ ਤੇ ਇਸ ਦੀ ਵਰਤੋਂ ਜੋ ਹੈਕਰਸ ਹਨ ਉਹ ਗਲਤ ਕੰਮਾਂ ਨੂੰ ਕਰਨ ਦੇ ਲਈ ਵਰਤ ਸਕਦੇ ਹਨ, ਜਿਸ ਦੇ ਵਿੱਚ ਇਲੀਗਲ ਐਕਟੀਵਿਟੀਜ਼ ਸ਼ਾਮਲ ਹਨ। ਤੇ ਹੁਣ ਪ੍ਰਾਈਵੇਸੀ ਵਾਚਡੌਗ ਨੇ ਇਸ ਸੰਬੰਧੀ ਚਿੰਤਾ ਪ੍ਰਗਟਾਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ ਤੇ ਸਾਈਬਰ ਸਿਕਿਉਰਿਟੀ ਨੂੰ ਲੈ ਕੇ ਸਾਨੂੰ ਹੋਰ ਮਜ਼ਬੂਤ ਹੋਣਾ ਪਵੇਗਾ।
ਕੈਨੇਡਾ ਦੇ ਫੈਡਰਲ ਪ੍ਰਾਈਵੇਸੀ ਵਾਚਡੌਗ ਦਾ ਕਹਿਣਾ ਹੈ ਕਿ ਉਹ ਪੂਰੇ ਕੈਨੇਡਾ ਵਿੱਚ ਵਰਤੇ ਜਾਣ ਵਾਲੇ Powerschool ਵਿਦਿਆਰਥੀ ਸੂਚਨਾ ਪ੍ਰਣਾਲੀ ਡੇਟਾ ਦੀ ਉਲੰਘਣਾ ਬਾਰੇ ਚਿੰਤਤ ਹੈ ਅਤੇ ਉਸ ਦਾ ਦਫ਼ਤਰ ਨਿਸ਼ਾਨਾ ਬਣਾਏ ਗਏ ਸਾਫਟਵੇਅਰ ਦੇ ਪਿੱਛੇ US ਆਧਾਰਿਤ ਕੰਪਨੀ ਤੋਂ ਹੋਰ ਜਾਣਕਾਰੀ ਮੰਗ ਰਿਹਾ ਹੈ। ਪ੍ਰਾਈਵੇਸੀ ਕਮਿਸ਼ਨਰ ਫਿਲਿਪ ਡੂਸਰਿਨ ਦਾ ਕਹਿਣਾ ਹੈ ਕਿ ਉਸ ਦਾ ਦਫ਼ਤਰ Powerschool ਦੇ ਸੰਪਰਕ ਵਿੱਚ ਹੈ, ਜੋ ਨਾਰਥ ਅਮਰੀਕਾ ਦੇ ਸਕੂਲਾਂ ਨੂੰ ਪਲੇਟਫਾਰਮ ਪ੍ਰਦਾਨ ਕਰਦਾ ਹੈ। ਜ਼ਿਕਰਯੋਗ ਹੈ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ Powerschool ਨੇ ਨਿਊਫਾਊਂਡਲੈਂਡ ਅਤੇ ਲੈਬਰਾਡੋਰ, ਨੋਵਾ ਸਕੋਸ਼ੀਆ, ਓਨਟਾਰੀਓ, ਅਲਬਰਟਾ ਅਤੇ ਹੋਰ ਥਾਵਾਂ ਤੇ ਸਕੂਲ ਬੋਰਡਾਂ ਨੂੰ ਦੱਸਿਆ ਸੀ ਕਿ ਉਸ ਦੇ 22 ਤੋਂ 28 ਦਸੰਬਰ ਦੇ ਵਿਚਕਾਰ ਡੇਟਾ ਦੀ ਉਲੰਘਣਾ ਸਾਹਮਣੇ ਆਈ ਹੈ। Powerschool ਨੇ ਕਿਹਾ ਸੀ ਕਿ ਸਾਈਬਰ ਸਿਕਿਉਰਿਟੀ ਤਹਿਤ ਇਸ ਦੇ ਪ੍ਰਭਾਵਿਤ ਡੇਟਾ ਦੀ ਹੋਰ ਅਣਅਧਿਕਾਰਤ ਪਹੁੰਚ ਜਾਂ ਦੁਰਵਰਤੋਂ ਨੂੰ ਰੋਕਣ ਲਈ ਕਦਮ ਚੁੱਕੇ ਹਨ। ਹਾਲਾਂਕਿ ਨੋਵਾ ਸਕੋਸ਼ੀਆ ਦੇ ਐਜੂਕੇਸ਼ਨ ਵਿਭਾਗ ਨੇ ਕਿਹਾ ਹੈ ਕਿ ਉਲੰਘਣਾ ਦਾ ਕੁਝ ਸਾਬਕਾ ਅਤੇ ਮੌਜੂਦਾ ਅਧਿਆਪਕਾਂ ਅਤੇ ਸਟਾਫ ਤੇ ਵਿੱਤੀ ਪ੍ਰਭਾਵ ਪੈ ਸਕਦਾ ਹੈ, ਕਿਉਂਕਿ 2010 ਤੋਂ ਪਹਿਲਾਂ ਇਕੱਠੇ ਕੀਤੇ ਗਏ ਕੁਝ ਸੋਸ਼ਲ ਇੰਸ਼ੋਰੈਂਸ ਨੰਬਰ ਚੋਰੀ ਹੋਏ ਡੇਟਾ ਵਿੱਚ ਸ਼ਾਮਲ ਸਨ। ਫੈਡਰਲ ਪ੍ਰਾਈਵੇਸੀ ਜ਼ਾਰ ਨੇ ਇੱਕ ਬਿਆਨ ਵਿੱਚ ਕਿਹਾ ਹੈ ਉਸ ਦਾ ਦਫ਼ਤਰ ਉਲੰਘਣਾ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਕੈਨੇਡਾ ਦੇ ਪ੍ਰਾਈਵੇਸੀ ਕਾਨੂੰਨ ਦੇ ਤਹਿਤ ਰਿਪੋਰਟਿੰਗ ਲੋੜਾਂ ਬਾਰੇ Powerschool ਨੂੰ ਸੂਚਿਤ ਕਰੇਗਾ। ਡੂਸਰੇ ਨੇ ਸੋਮਵਾਰ ਨੂੰ ਇੱਕ ਬਿਆਨ ਵਿੱਚ ਕਿਹਾ, ਇਹ ਸਾਨੂੰ ਉਲੰਘਣਾ ਪ੍ਰਤੀ ਉਹਨਾਂ ਦੇ ਜਵਾਬ ਦੇ ਸਬੰਧ ਵਿੱਚ ਕੰਪਨੀ ਨੂੰ ਸਾਡੀਆਂ ਉਮੀਦਾਂ ਨੂੰ ਦੱਸਣ ਅਤੇ ਅਗਲੇ ਕਦਮਾਂ ਨੂੰ ਨਿਰਧਾਰਤ ਕਰਨ ਦੀ ਆਗਿਆ ਦੇਵੇਗਾ। ਉਸਨੇ ਕਿਹਾ, ਬੱਚਿਆਂ ਦੇ ਪ੍ਰਾਈਵੇਸੀ ਦੇ ਅਧਿਕਾਰਾਂ ਦਾ ਸਮਰਥਨ ਕਰਨਾ ਮੇਰੀ ਰਣਨੀਤਿਕ ਤਰਜੀਹਾਂ ਵਿੱਚੋਂ ਇੱਕ ਹੈ, ਕਿਉਂਕਿ ਬੱਚਿਆਂ ਦੀ ਨਿੱਜੀ ਜਾਣਕਾਰੀ ਵਿਸ਼ੇਸ਼ ਤੌਰ 'ਤੇ ਸੰਵੇਦਨਸ਼ੀਲ ਹੁੰਦੀ ਹੈ। ਮੈਂ ਸੰਭਾਵਿਤ ਪ੍ਰਭਾਵ ਬਾਰੇ ਚਿੰਤਤ ਹਾਂ ਅਤੇ ਇਸ ਤਰ੍ਹਾਂ ਦੀ ਘਟਨਾ ਦਾ ਦੇਸ਼ ਭਰ ਦੇ ਵਿਦਿਆਰਥੀਆਂ ਦੀ ਨਿੱਜੀ ਜਾਣਕਾਰੀ 'ਤੇ ਅਸਰ ਹੋ ਸਕਦਾ ਹੈ। Powerschool ਨੇ ਕਿਹਾ ਹੈ ਕਿ ਉਹ ਸਕੂਲ ਬੋਰਡਸ ਨੂੰ ਸੇਵਾਵਾਂ ਪ੍ਰਦਾਨ ਕਰ ਰਿਹਾ ਹੈ, ਜਿਵੇਂ ਕਿ ਇਹ ਉਲੰਘਣਾ ਦੀ ਜਾਂਚ ਕਰਨਾ ਜਾਰੀ ਰੱਖ ਰਿਹਾ ਹੈ ਅਤੇ ਗੋਪਨੀਯਤਾ ਨੂੰ ਬਹੁਤ ਗੰਭੀਰਤਾ ਨਾਲ ਲੈਂਦਾ ਹੈ।
ਤੇ ਹੁਣ ਗੱਲਬਾਤ ਕਰਦੇ ਹਾਂ ਅਲਬਰਟਾ ਦੇ ਵਿੱਚ ਹੈਲਥ ਦੀ। ਜਿਸ ਤਰ੍ਹਾਂ ਕਿ ਡਾਕਟਰਸ ਦੀ ਬਹੁਤ ਵੱਡੇ ਤਰੀਕੇ ਦੇ ਨਾਲ ਸ਼ਾਰਟੇਜ ਹੈ ਪੂਰੇ ਅਲਬਰਟਾ ਦੇ ਵਿੱਚ ਤੇ ਜੋ ਦੂਰ ਦੁਰਾਡੇ ਏਰੀਆ ਹਨ ਉੱਥੇ ਸਿਹਤ ਸੇਵਾਵਾਂ ਨਹੀਂ ਮਿਲ ਰਹੀਆਂ ਹਨ। ਤੇ ਹੁਣ ਅਲਬਰਟਾ ਸਰਕਾਰ ਨੇ ਇੱਕ ਨਵਾਂ ਕੰਮ ਸ਼ੁਰੂ ਕੀਤਾ ਹੈ, ਜਿਸ ਵਿੱਚ ਵਰਚੁਅਲ ਡਾਕਟਰਸ ਦੂਰ ਦੁਰਾਡੇ ਸਥਾਨਾਂ ਦੇ ਉੱਪਰ ਆਪਣੀਆਂ ਸੇਵਾਵਾਂ ਦੇਣਗੇ। ਐਮਰਜੈਂਸੀ ਰੂਮਸ ਦੇ ਵਿੱਚ ਜਿੱਥੇ ਲਾਈਫ ਥ੍ਰੈਟਨਿੰਗ ਇੰਜਰੀਜ਼ ਨਹੀਂ ਹੋਣਗੀਆਂ, ਉੱਥੇ ਵਰਚੁਅਲ ਤਰੀਕੇ ਦੇ ਨਾਲ ਜੋ ਡਾਕਟਰਸ ਹਨ ਉਹ ਸੇਵਾਵਾਂ ਦੇ ਸਕਣਗੇ ਅਤੇ ਪ੍ਰਸਕ੍ਰਿਪਸ਼ਨ ਦੇਣਗੇ ਤੇ ਜੋ ਮੈਡੀਕਲ ਸਟਾਫ ਹੋਏਗਾ ਉਹ ਉਹਨਾਂ ਨੂੰ ਇਹਨਾਂ ਕੰਮਾਂ ਦੇ ਵਿੱਚ ਸਹਾਇਤਾ ਪ੍ਰਦਾਨ ਕਰੇਗਾ।
ਅਲਬਰਟਾ ਦੇ ਕੁਝ ਹਸਪਤਾਲਾਂ ਵਿੱਚ ਵਰਚੁਅਲ ਡਾਕਟਰਾਂ ਦੀ ਸੇਵਾਵਾਂ ਦੀ ਸ਼ੁਰੂਆਤ ਕੀਤੀ ਗਈ ਹੈ, ਜੋ 20 ਜਨਵਰੀ ਤੋਂ ਲਾਗੂ ਹੋਈ ਹੈ।
ਇਹ ਸੂਬਾਈ ਪਹਿਲਕਦਮੀ ਦਾ ਹਿੱਸਾ ਹੈ, ਜਿਸ ਦੇ ਤਹਿਤ ਲੈਕ ਲਾ ਵਿਖੇ ਐਲਕ ਪੁਆਇੰਟ, ਹਿੰਟਨ ਅਤੇ ਬੀਵਰ ਲੌਜ ਦੇ ਹਸਪਤਾਲਾਂ ਵਿੱਚ ਐਮਰਜੈਂਸੀ ਰੂਮਸ ਨੂੰ ਫੋਨ ਅਤੇ ਵੀਡੀਓ ਕਾਨਫਰੰਸਿੰਗ ਟੈਕਨੋਲੋਜੀ ਦੁਆਰਾ ਵਰਚੁਅਲ ਡਾਕਟਰਾਂ ਨਾਲ ਸਟਾਫ ਕੀਤਾ ਜਾਏਗਾ, ਜਦੋਂ ਸਥਾਨਕ ਡਾਕਟਰ ਉਪਲਬਧ ਨਹੀਂ ਹੁੰਦੇ ਹਨ। ਇਹ ਪਹਿਲਕਦਮੀ ਅਲਬਰਟਾ ਵਿੱਚ ਡਾਕਟਰਾਂ ਦੀ ਘਾਟ ਅਤੇ ਸੇਵਾ ਦੇ ਰੁਕਾਵਟਾਂ ਨੂੰ ਸੰਭਾਲਣ ਲਈ ਜਾਰੀ ਕੀਤੀ ਗਈ ਹੈ। ਬਹੁਤ ਸਾਰੇ ਉੱਤਰੀ ਅਲਬਰਟਾ ਦੇ ਹਸਪਤਾਲਾਂ ਵਿੱਚ ਸਥਿਤੀਆਂ ਦੀ ਚਿੰਤਾ ਕੀਤੀ ਜਾ ਰਹੀ ਹੈ, ਜਿਵੇਂ ਕਿ ਕੁਝ ਹਸਪਤਾਲਾਂ ਵਿੱਚ ਡਾਕਟਰਾਂ ਦੀ ਘਾਟ ਕਰਕੇ ਐਮਰਜੈਂਸੀ ਵਿਭਾਗ ਵਿੱਚ ਸੇਵਾਵਾਂ ਦੀ ਰੁਕਾਵਟ ਹੋ ਰਹੀ ਹੈ। ਇਸ ਸੂਬਾਈ ਪ੍ਰੋਜੈਕਟ ਵਿੱਚ ਜਦੋਂ ਐਮਰਜੈਂਸੀ ਵਿਭਾਗ ਵਿੱਚ ਕੋਈ ਵਿਅਕਤੀਗਤ ਡਾਕਟਰ ਉਪਲਬਧ ਨਹੀਂ ਹੁੰਦਾ, ਤਾਂ ਵਰਚੁਅਲ ਡਾਕਟਰ ਮਰੀਜ਼ਾਂ ਦੀ ਜਾਂਚ ਕਰਨ ਅਤੇ ਉਹਨਾਂ ਨੂੰ ਜ਼ਰੂਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਫੋਨ ਜਾਂ ਵੀਡੀਓ ਕਾਨਫਰੰਸਿੰਗ ਟੈਕਨੋਲੋਜੀ ਦੀ ਵਰਤੋਂ ਕਰਨਗੇ। ਲੈਕਲਾ ਵਿੱਚ ਡਿਪਟੀ ਮੇਅਰ ਜੇਸਨ ਸਟੈਡਮਨ ਨੇ 14 ਜਨਵਰੀ ਨੂੰ ਕਿਹਾ ਸੀ ਕਿ ਜਦੋਂ ਡਾਕਟਰਾਂ ਦੀ ਘਾਟ ਹੋ ਰਹੀ ਸੀ ਤਾਂ ਇਹ ਜਿਹੜੀ ਸੇਵਾ ਮਿਲ ਰਹੀ ਸੀ ਉਹ ਆਦਰਸ਼ ਨਹੀਂ ਸੀ, ਪਰ ਇਸ ਨਾਲੋਂ ਬਹੁਤ ਵਧੀਆ ਹੈ ਜਿਸ ਨਾਲ ਅਸੀਂ ਹੁਣ ਇਸ ਸਮੇਂ ਕੰਮ ਕਰ ਰਹੇ ਹਾਂ। ਇਹਨਾਂ ਭਾਈਚਾਰਿਆਂ ਵਿੱਚ ਜਿੱਥੇ ਡਾਕਟਰਾਂ ਦੀ ਘਾਟ ਦੀ ਵਜ੍ਹਾ ਨਾਲ ਬਹੁਤ ਸਾਰੇ ਮਰੀਜ਼ਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਹੁਣ ਵਰਚੁਅਲ ਡਾਕਟਰਾਂ ਦੀ ਸੇਵਾ ਮੁਹੱਈਆ ਕਰਵਾਈ ਜਾ ਰਹੀ ਹੈ। AHS ਦੇ ਅਨੁਸਾਰ ਇਹ ਵਰਚੁਅਲ ਡਾਕਟਰਾਂ ਦੀ ਸੇਵਾ ਮਰੀਜ਼ਾਂ ਲਈ ਕੁਝ ਸੀਮਤ ਹਾਲਤਾਂ ਵਿੱਚ ਹੋਵੇਗੀ, ਜਿਵੇਂ ਕਿ ਇਹ ਗੈਰ ਜਾਨ ਖਤਰੇ ਵਾਲੀਆਂ ਮਰੀਜ਼ਾਂ ਲਈ ਹੈ ਜਿੱਥੇ ਉਹਨਾਂ ਦੀਆਂ ਸਿਹਤ ਸਮੱਸਿਆਵਾਂ ਜ਼ਿਆਦਾ ਗੰਭੀਰ ਨਹੀਂ ਹੁੰਦੀਆਂ। ਜੇਕਰ ਮਰੀਜ਼ ਦੀ ਹਾਲਤ ਗੰਭੀਰ ਹੋਵੇ ਤਾਂ ਉਹ ਜਾਨਲੇਵਾ ਸਮੱਸਿਆ ਦਾ ਸਾਹਮਣਾ ਕਰ ਰਿਹਾ ਹੋਵੇ ਤਾਂ ਮਰੀਜ਼ਾਂ ਨੂੰ ਐਮਰਜੈਂਸੀ ਮੈਡੀਕਲ ਸੇਵਾਵਾਂ ਜਿਵੇਂ EMS ਦੁਆਰਾ ਲੋੜੀਂਦੀ ਦੇਖਭਾਲ ਮੁਹੱਈਆ ਕੀਤੀ ਜਾਵੇਗੀ। ਇਹ ਪ੍ਰੋਜੈਕਟ 6 ਮਹੀਨਿਆਂ ਲਈ ਇੱਕ ਪਾਇਲਟ ਪ੍ਰੋਜੈਕਟ ਹੈ, ਜਿਸ ਦਾ ਮਕਸਦ ਉਹ ਸਥਿਤੀਆਂ ਦਾ ਸੰਬੋਧਨ ਕਰਨਾ ਹੈ ਜਿੱਥੇ ਐਮਰਜੈਂਸੀ ਰੂਮਸ ਵਿੱਚ ਸੇਵਾ ਦੀ ਰੁਕਾਵਟ ਹੁੰਦੀ ਹੈ ਜਦੋਂ ਕੋਈ ਡਾਕਟਰ ਉਪਲਬਧ ਨਹੀਂ ਹੁੰਦਾ। AHS ਨੇ ਕਿਹਾ ਕਿ ਉਹ ਉੱਤਰੀ ਜ਼ੋਨ ਵਿੱਚ ਹੋਰ ਡਾਕਟਰਾਂ ਦੀ ਭਰਤੀ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਤਾਂ ਜੋ ਹਸਪਤਾਲਾਂ ਵਿੱਚ ਸਥਾਨਕ ਡਾਕਟਰਾਂ ਦੀ ਕਵਰੇਜ ਮੁਹੱਈਆ ਕਰਾਈ ਜਾ ਸਕੇ ਅਤੇ ਵਰਚੁਅਲ ਸੇਵਾ ਸਿਰਫ ਤਤਕਾਲੀ ਹੱਲ ਵਜੋਂ ਨਾ ਰਹੇ। ਇਸ ਸੂਬਾਈ ਪਹਿਲਕਦਮੀ ਕੈਨੇਡਾ ਦੇ ਦੂਜੇ ਹਸਪਤਾਲਾਂ ਵਿੱਚ ਵੀ ਵਰਚੁਅਲ ਡਾਕਟਰਾਂ ਦੀ ਸੇਵਾ ਦਾ ਆਧਾਰ ਬਣ ਸਕਦੀ ਹੈ, ਜਿੱਥੇ ਡਾਕਟਰਾਂ ਦੀ ਘਾਟ ਅਤੇ ਸੇਵਾ ਰੁਕਾਵਟਾਂ ਦਾ ਮੁਕਾਬਲਾ ਕੀਤਾ ਜਾ ਰਿਹਾ ਹੈ। AHS ਨੇ ਉਮੀਦ ਜਤਾਈ ਹੈ ਕਿ ਇਸ ਤਰ੍ਹਾਂ ਦੇ ਪ੍ਰੋਜੈਕਟ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਬਿਹਤਰ ਅਤੇ ਵਧੀਆ ਸੇਵਾਵਾਂ ਮੁਹੱਈਆ ਕਰਵਾਉਣ ਵਿੱਚ ਮਦਦਗਾਰ ਸਾਬਿਤ ਹੋਣਗੇ।
ਤੇ ਹੁਣ ਗੱਲਬਾਤ ਕਰਦੇ ਹਾਂ ਐਡਮਿੰਟਨ ਦੇ ਵਿੱਚ ਐਕਸਟੋਰਸ਼ਨ ਦੇ ਬਹੁਤ ਸਾਰੇ ਕੇਸ ਸਾਹਮਣੇ ਆਏ ਸਨ। ਸਾਲ 2023 ਦੇ ਵਿੱਚ ਬਹੁਤ ਸਾਰੇ ਅੱਗਜ਼ਨੀ ਦੀਆਂ ਘਟਨਾਵਾਂ ਸਾਹਮਣੇ ਆਈਆਂ ਸਨ। ਅੰਡਰ ਕੰਸਟਰਕਸ਼ਨ ਜੋ ਘਰ ਹਨ ਉਹਨਾਂ ਨੂੰ ਅੱਗ ਲਾ ਦਿੱਤੀ ਗਈ ਸੀ ਤੇ ਬਹੁਤ ਸਾਰੇ ਲੋਕਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਸਨ ਤੇ ਬਹੁਤ ਸਾਰੇ ਲੋਕਾਂ ਨੇ ਪੈਸੇ ਵੀ ਇਸ ਸੰਬੰਧੀ ਦਿੱਤੇ। ਤੇ ਹੁਣ ਇਸ ਸੰਬੰਧੀ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਉਸ ਨੂੰ ਲੈ ਕੇ ਆਂਦਾ ਜਾ ਸਕਦਾ ਹੈ। ਇੱਥੇ ਦੱਸਣਯੋਗ ਹੈ ਕਿ UAE ਅਤੇ ਕੈਨੇਡਾ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਟ੍ਰੀਟੀ ਨਹੀਂ ਹੈ, ਪਰ ਪੁਲਿਸ ਵੱਲੋਂ ਇਸ ਸੰਬੰਧੀ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ ਕਿ ਉਸ ਨੂੰ ਜਲਦ ਤੋਂ ਜਲਦ ਕੈਨੇਡਾ ਲਿਆਂਦਾ ਜਾਵੇ ਤੇ ਉਸ ਨੂੰ ਸਜ਼ਾ ਦਿੱਤੀ ਜਾ ਸਕੇ।
ਐਡਮਿੰਟਨ ਵਿੱਚ ਸਾਊਥ ਏਸ਼ੀਅਨ ਬਿਲਡਰਜ਼ ਨੂੰ ਨਿਸ਼ਾਨਾ ਬਣਾਉਣ ਵਾਲੀ ਐਕਸਟੋਰਸ਼ਨ ਜਬਰੀ ਵਸੂਲੀ ਦੇ ਦੋਸ਼ੀ ਅਪਰਾਧਿਕ ਸੰਗਠਨ ਦੇ ਕਥਿਤ ਮੁਖੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮਨਿੰਦਰ ਧਾਲੀਵਾਲ UAE ਵਿੱਚ ਪੁਲਿਸ ਹਿਰਾਸਤ ਵਿੱਚ ਹੈ। ਕੈਨੇਡਾ ਪੁਲਿਸ ਵੱਲੋਂ 6 ਮਹੀਨੇ ਪਹਿਲਾਂ ਉਸ ਦੀ ਗ੍ਰਿਫਤਾਰੀ ਲਈ ਕੈਨੇਡਾ ਵਿਆਪੀ ਵਾਰੰਟ ਜਾਰੀ ਕੀਤੇ ਗਏ ਸਨ।
ਪ੍ਰੋਜੈਕਟ ਗੈਸਲਾਈਟ ਦੇ ਸਬੰਧ ਵਿੱਚ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਐਕਸਟੋਰਸ਼ਨ, ਜਿਸ ਦੇ ਨਤੀਜੇ ਵਜੋਂ ਸਾਲ 2023 ਤੋਂ ਐਡਮਿੰਟਨ ਵਿੱਚ ਅੱਗ, ਅਗਜ਼ਨੀ ਦੀਆਂ ਕੋਸ਼ਿਸ਼ਾਂ ਅਤੇ ਗੋਲਾਬਾਰੀ ਸਮੇਤ ਘੱਟੋ-ਘੱਟ 40 ਘਟਨਾਵਾਂ ਹੋਈਆਂ ਸਨ। ਪਿਛਲੀਆਂ ਗਰਮੀਆਂ ਵਿੱਚ ਐਡਮਿੰਟਨ ਪੁਲਿਸ ਸਰਵਿਸ ਨੇ ਧਾਲੀਵਾਲ ਤੇ ਵਿਦੇਸ਼ਾਂ ਤੋਂ ਜਬਰੀ ਵਸੂਲੀ ਕਰਨ ਦਾ ਦੋਸ਼ ਲਗਾਇਆ ਸੀ। ਐਕਸਟੋਰਸ਼ਨ ਕਮਿਊਨਿਟੀ ਵਿੱਚ ਇੱਕ ਮਹੱਤਵਪੂਰਨ ਮੁੱਦਾ ਰਿਹਾ ਹੈ। ਇਸ ਵਿਅਕਤੀ ਨੂੰ ਸੰਯੁਕਤ ਅਰਬ ਅਮੀਰਾਤ ਵਿੱਚ ਗ੍ਰਿਫਤਾਰ ਕੀਤਾ ਜਾਣਾ ਅੰਤਰਰਾਸ਼ਟਰੀ ਕਾਨੂੰਨ ਲਾਗੂ ਕਰਨ ਵਾਲੇ ਭਾਈਵਾਲਾਂ ਤੋਂ ਸਹਿਯੋਗ ਦਿਖਾਉਂਦਾ ਹੈ। ਉਸ ਸਮੇਂ ਲੋਕ ਬਹੁਤ ਘਬਰਾਹਟ ਵਿੱਚ ਸਨ। ਲੋਕਾਂ ਦੀ ਰੋਜ਼ੀ ਰੋਟੀ, ਉਹਨਾਂ ਦੇ ਕਾਰੋਬਾਰ ਬਹੁਤ ਮੁਸ਼ਕਲ ਹਾਲਾਤ ਚੋਂ ਲੰਘੇ ਹਨ ਅਤੇ ਲੋਕ ਬਦਲੇ ਦੀ ਕਾਰਵਾਈ ਕਾਰਨ ਪੁਲਿਸ ਕੋਲ ਆਉਣ ਤੋਂ ਵੀ ਡਰਦੇ ਸਨ। ਅਗਲਾ ਕਦਮ ਧਾਲੀਵਾਲ ਦੀ ਸਪੁਰਦਗੀ ਕਰਨਾ ਹੋਵੇਗਾ। ਹਾਲਾਂਕਿ ਕੈਨੇਡਾ ਅਤੇ UAE ਵਿਚਕਾਰ ਕੋਈ ਵੀ ਹਵਾਲਗੀ ਸੰਧੀ ਨਹੀਂ ਹੈ। ਇੱਥੇ ਜ਼ਿਕਰਯੋਗ ਹੈ ਕਿ ਹਾਲ ਹੀ ਦੇ ਮਹੀਨਿਆਂ ਵਿੱਚ ਜਬਰੀ ਵਸੂਲੀ ਦੀਆਂ ਕੋਸ਼ਿਸ਼ਾਂ ਵਿੱਚ ਕਾਫੀ ਕਮੀ ਆਈ ਹੈ। ਪਿਛਲੀਆਂ ਗਰਮੀਆਂ ਵਿੱਚ ਪ੍ਰੋਜੈਕਟ ਗੈਸਲਾਈਟ ਦੇ ਸੰਬੰਧ ਵਿੱਚ ਗ੍ਰਿਫਤਾਰ ਕੀਤੇ ਗਏ 6 ਵਿੱਚੋਂ 5 ਵਿਅਕਤੀਆਂ ਨੂੰ ਮੰਗਲਵਾਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ।
ਨਾਰਥ ਈਸਟ ਕੈਲਗਰੀ ਦੇ ਵਿੱਚ 4 ਲੋਕਾਂ ਦੇ ਉੱਤੇ 68 ਦੋਸ਼ ਲਾਏ ਗਏ ਹਨ, ਜਿਸ ਵਿੱਚ ਉਹਨਾਂ ਵੱਲੋਂ ਨਸ਼ੀਲਾ ਪਦਾਰਥ ਰੱਖਣ, ਗੈਰ ਕਾਨੂੰਨੀ ਹਥਿਆਰ ਰੱਖਣ ਦੇ ਦੋਸ਼ ਲਾਏ ਗਏ ਹਨ।
ਕੈਲਗਰੀ ਦੀ ਕੈਸਲ ਰਿਜ ਕਮਿਊਨਿਟੀ ਵਿੱਚ 4 ਲੋਕ ਨਸ਼ੀਲੇ ਪਦਾਰਥਾਂ ਦੀ ਤਸਕਰੀ ਨਾਲ ਸੰਬੰਧਿਤ 68 ਦੋਸ਼ਾਂ ਦਾ ਸਾਹਮਣਾ ਕਰ ਰਹੇ ਹਨ। ਪੁਲਿਸ ਨੇ ਦੱਸਿਆ ਹੈ ਕਿ ਇਹ ਮੁਲਜ਼ਮ ਆਪਣੇ ਘਰ ਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰ ਰਹੇ ਸਨ ਅਤੇ ਉਹਨਾਂ ਕੋਲ ਗੈਰ ਕਾਨੂੰਨੀ ਹਥਿਆਰ ਵੀ ਸਨ। ਅਫਸਰਾਂ ਨੂੰ ਪਹਿਲਾਂ ਪਤਾ ਲੱਗਾ ਸੀ ਕਿ ਇੱਕ ਵਿਅਕਤੀ ਕਥਿਤ ਤੌਰ ਤੇ ਉਹਨਾਂ ਦੀਆਂ ਅਦਾਲਤ ਦੁਆਰਾ ਲਗਾਈਆਂ ਗਈਆਂ ਸ਼ਰਤਾਂ ਦੀ ਉਲੰਘਣਾ ਕਰ ਰਿਹਾ ਹੈ, ਗੈਰ ਕਾਨੂੰਨੀ ਹਥਿਆਰ ਰੱਖਦਾ ਹੈ ਅਤੇ ਆਪਣੇ ਘਰ ਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰ ਰਿਹਾ ਹੈ। ਇਹਨਾਂ ਵਸਤਾਂ ਵਿੱਚ ਰੈਮਿੰਗਟਨ 870 ਸ਼ਾਟਗਨ, ਇੱਕ ਮੋਜ਼ਲਬਰਗ ਇੰਟਰਨੈਸ਼ਨਲ .22 ਕੈਲੀਬਰ ਰਾਈਫਲ, ਸ਼ਾਟਗਨ ਦਾ ਗੋਲਾ ਬਰੂਦ, $3500 ਦੀ ਕੀਮਤ ਦਾ ਮੈਥਾਮੈਟਾਫਾਈਨ, $700 ਦੀ ਕੀਮਤ ਦਾ ਫੈਂਟਾਨਿਲ, $1500 ਦੀ ਕੀਮਤ ਦਾ ਇੱਕ ਸਟ੍ਰੌਨ ਬਿਊਟਨ ਸਟੋਨ ਕੋਕਾਈਨ, ਈ ਮੋਟਰਸਾਈਕਲ ਸ਼ਾਮਲ ਹਨ। ਪੁਲਿਸ ਨੂੰ ਡੌਜ ਰੈਮ ਦੇ ਅੰਡਰ ਕੈਰੇਜ ਨਾਲ ਜੁੜੀ ਇੱਕ ਸੇਫ ਵੀ ਮਿਲੀ ਹੈ, ਜਿਸ ਵਿੱਚ ਲਗਭਗ $2500 ਦੀ ਕੀਮਤ ਵਾਲੀ ਹੋਰ ਕ੍ਰੈਕ ਕੋਕੀਨ ਅਤੇ ਅੰਦਾਜ਼ਨ $300 ਦੀ ਕੀਮਤ ਦਾ ਹੋਰ ਫੈਂਟਾਨਿਲ ਸੀ। ਦੋ ਔਰਤਾਂ ਅਤੇ ਦੋ ਪੁਰਸ਼ਾਂ ਨੂੰ ਹੁਣ ਬੰਦੂਕਾਂ, ਨਸ਼ੀਲੇ ਪਦਾਰਥਾਂ ਦੀ ਤਸਕਰੀ, ਚੋਰੀ ਦਾ ਸਮਾਨ ਰੱਖਣ ਅਤੇ ਸ਼ਰਤਾਂ ਦੀ ਉਲੰਘਣਾ ਕਰਨ ਨਾਲ ਸੰਬੰਧਿਤ 68 ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੁਲਜ਼ਮਾਂ ਵਿੱਚ ਕੈਲਗਰੀ ਦੇ 36 ਸਾਲਾ ਰਿਚਰਡ ਜੋਸਫ ਕਲੈਂਗੀਕ, ਕੈਲਗਰੀ ਦੀ 26 ਸਾਲਾ ਕਾਇਲਾ ਡਾਨ ਮਾਰਟਿਨ, ਚੈਸਟਰਮੇਰ ਦੇ 36 ਸਾਲਾ ਰਿੱਕੀ ਸਿੰਘ ਗਿੱਲ ਅਤੇ ਕੈਲਗਰੀ ਦੀ 29 ਸਾਲਾ ਐਨ ਗੋਥਰਮ ਫਰੀਡਮ ਮਰੀਨਾ ਸ਼ਾਮਲ ਹਨ। ਇਹਨਾਂ ਚਾਰਾਂ ਨੂੰ ਬੁੱਧਵਾਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਕਿਸੇ ਵੀ ਵਿਅਕਤੀ ਨੂੰ ਕੈਲਗਰੀ ਵਿੱਚ ਹੋ ਰਹੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੀ ਗਤੀਵਿਧੀ ਬਾਰੇ ਜਾਣਕਾਰੀ ਦੇਣ ਲਈ 403 266 1234 ਤੇ ਪੁਲਿਸ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ। ਕ੍ਰਾਈਮ ਸਟਾਪਰਸ ਦੁਆਰਾ ਅਗਿਆਤ ਜਾਣਕਾਰੀ ਵੀ ਸਾਂਝੀ ਕੀਤੀ ਜਾ ਸਕਦੀ ਹੈ।
ਕੈਲਗਰੀ ਦੇ ਵਿੱਚ ਹੀ ਇੱਕ ਸਾਲ ਤੋਂ ਪਹਿਲਾਂ ਇੱਕ ਰੋਡ ਰੇਜ ਦੀ ਘਟਨਾ ਵਾਪਰੀ ਸੀ, ਜਿਸ ਵਿੱਚ ਇੱਕ ਡਰਾਈਵਰ ਨੇ ਦੂਸਰੇ ਡਰਾਈਵਰ ਦੇ ਉੱਤੇ ਹਮਲਾ ਕਰ ਦਿੱਤਾ ਸੀ ਤੇ ਮੌਕੇ ਤੇ ਮੌਜੂਦ ਗਵਾਹਾਂ ਨੇ ਪੁਲਿਸ ਨੂੰ ਕਾਲ ਕੀਤੀ ਸੀ ਤੇ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਜੋ ਦੋਸ਼ੀ ਸੀ ਉੱਥੋਂ ਭੱਜ ਗਿਆ ਸੀ ਤੇ ਹੁਣ ਇੱਕ ਸਾਲ ਬਾਅਦ ਉਸ ਦੋਸ਼ੀ ਦੇ ਉੱਪਰ ਦੋਸ਼ ਲਾਏ ਗਏ ਹਨ ਤੇ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ।
ਕੈਲਗਰੀ ਦੇ ਇੱਕ ਵਿਅਕਤੀ ਨੂੰ ਇੱਕ ਸਾਲ ਪਹਿਲਾਂ ਹੋਏ ਰੋਡ ਰੇਜ ਹਮਲੇ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਉਸਨੇ ਸੜਕ ਤੇ ਗੁੱਸੇ ਵਿੱਚ ਇੱਕ ਸਾਥੀ ਡਰਾਈਵਰ ਤੇ ਕਥਿਤ ਤੌਰ ਤੇ ਹਮਲਾ ਕੀਤਾ ਸੀ।
ਕੈਲਗਰੀ ਪੁਲਿਸ ਦਾ ਕਹਿਣਾ ਹੈ ਕਿ 7 ਸਤੰਬਰ 2023 ਨੂੰ ਹਮਲੇ ਦੀਆਂ ਰਿਪੋਰਟਾਂ ਕਰਕੇ ਅਧਿਕਾਰੀਆਂ ਨੂੰ ਸਰਸੀ ਟ੍ਰੇਲ ਅਤੇ Old Banff Coach Road South West ਵਿੱਚ ਬੁਲਾਇਆ ਗਿਆ ਸੀ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਰੋਡ ਰੇਜ ਦੀ ਘਟਨਾ ਦੌਰਾਨ ਇੱਕ ਵਿਅਕਤੀ ਨੇ ਦੂਸਰੇ ਡਰਾਈਵਰ ਤੇ ਹਮਲਾ ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਰੋਡ ਰੇਜ ਦੀ ਘਟਨਾ ਦੌਰਾਨ ਇੱਕ ਡਰਾਈਵਰ ਤੇ ਦੂਜੇ ਡਰਾਈਵਰ ਵੱਲੋਂ ਹਮਲਾ ਕਰਦਿਆਂ ਦੇਖ ਕੇ ਲੋਕਾਂ ਨੇ ਪੁਲਿਸ ਨੂੰ ਬੁਲਾਇਆ ਸੀ। ਜਦੋਂ ਦੋ ਗਵਾਹਾਂ ਨੇ ਦਖਲ ਦਿੱਤਾ ਤਾਂ ਪੁਲਿਸ ਅਧਿਕਾਰੀਆਂ ਦੇ ਪਹੁੰਚਣ ਤੋਂ ਪਹਿਲਾਂ ਸ਼ੱਕੀ ਵਿਅਕਤੀ ਉੱਥੋਂ ਭੱਜ ਗਿਆ ਤੇ ਉਸ ਤੋਂ ਬਾਅਦ ਪੀੜਤ ਨੂੰ ਗੰਭੀਰ ਸੱਟਾਂ ਨਾਲ ਹਸਪਤਾਲ ਲਿਜਾਇਆ ਗਿਆ। ਪਿਛਲੇ ਹਫ਼ਤੇ ਪੁਲਿਸ ਨੇ ਇੱਕ ਸਾਲ ਤੋਂ ਵੱਧ ਦੀ ਜਾਂਚ ਤੋਂ ਬਾਅਦ ਹਮਲੇ ਵਿੱਚ ਇੱਕ ਵਿਅਕਤੀ ਨੂੰ ਦੋਸ਼ੀ ਠਹਿਰਾਇਆ ਸੀ। ਪੁਲਿਸ ਦਾ ਕਹਿਣਾ ਹੈ ਕਿ 38 ਸਾਲਾ ਟਰੈਂਪਟਨ ਸੁਖਵੀਵ ਨੂੰ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਅਤੇ ਦੁਰਵਿਵਹਾਰ ਕਰਨ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹ ਮੰਗਲਵਾਰ ਨੂੰ ਅਦਾਲਤ ਵਿੱਚ ਪੇਸ਼ ਹੋਇਆ।
ਅੱਜ ਦੇ ਲਈ ਇੰਨਾ ਹੀ। ਮੈਨੂੰ Mandeep Pujara ਨੂੰ ਇਹ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਕੱਲ੍ਹ ਦੁਬਾਰਾ ਫਿਰ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਨੂਰੀ। ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।